ਇੱਕ ਵਾਰੀ ਕਾਲਾ, ਮੈਂ, ਅੰਗਰੇਜ਼, ਆਪਾਂ ਡਿਸਾਈਡ ਕੀਤਾ ਕਿਸੇ ਦੇ ਵਿਆਹ ਤੇ ਰੋਟੀ ਖਾਣ ਜਾਵਾਂਗੇ। ਉਹਨਾਂ ਆਪਾਂ ਪੈਲਸ ਦੇ ਬਾਹਰ ਖੜੇ ਹੋ ਕੇ ਬਰੀਫਿੰਗ ਕੀਤੀ ਹੈ। ਉਹ ਇੰਡੀਆ ਟੀਮ ਨਹੀਂ ਕਰਦੀ ਮੈਚ ਖੇਡਣ ਤੋਂ ਪਹਿਲੇ ਬਾਹਾਂ 'ਚ ਬਾਹਾਂ ਪਾ ਕੇ ਕਿ ਪਹਿਲੀ ਗੱਲ ਫੜੇ ਨਹੀਂ ਜਾਣਾ, ਦੂਸਰੀ ਗੱਲ ਫੜੇ ਨਹੀਂ ਜਾਣਾ, ਤੀਸਰੀ ਮੋਸਟ ਇੰਪੋਰਟੈਂਟ ਗੱਲ ਫੜੇ ਗਏ ਤੇ ਮੁੱਕਰ ਜਾਣਾ। ਇੱਕ ਦੂਜੇ ਨੂੰ ਨਹੀਂ ਜਾਣਦੇ ਆਪਾਂ, ਯਾਰੀ ਦੋਸਤੀ ਪੱਕੀ, ਚਪੇੜਾਂ ਆਪੋ ਆਪਣੀਆਂ। ਆਪਾਂ ਜਿੱਦਾਂ ਹੀ ਪੈਲਸ ਦੇ ਅੰਦਰ ਗਏ ਆ, ਪਲੇਟਾਂ ਫੜਨ ਲੱਗੇ ਆ, ਅਸੀਂ ਫੜੇ ਗਏ ਆ, ਕਿਉਂਕਿ ਆਪਾਂ ਤਿੰਨਾਂ ਨੇ ਇੱਕੋ ਸਕੂਲ ਦੀ ਯੂਨੀਫਾਰਮ ਪਾਈ ਹੋਈ ਸੀ। ਸਾਢੇ ਛੇ ਫੁੱਟ ਹਾਈਟ, ਚਿੱਟੇ ਰੰਗ ਦਾ ਕੁੜਤਾ ਪਜਾਮਾ, ਮੋਢੇ ਤੇ ਦਨਾਲੀ ਟੰਗੀ ਹੋਈ ਹੈ। ਕਹਿੰਦਾ ਕਿੱਧਰੋਂ ਆਏ ਜੇ? ਇਹ ਆਪਣਾ ਆਪਣਾ ਕਹਿਣ ਲੱਗੇ। ਮੈਂ ਕਿਹਾ no, I have right answer. ਮੈਂ ਕਿਹਾ ਅੰਕਲ ਜੀ ਭੁੱਖ ਬੜੀ ਲੱਗੀ, ਵਿਆਹ ਕੀ ਹੈ? ਮੈਂ ਕਿਹਾ ਇੱਥੇ ਇਹੀ ਚੱਲਣਾ ਹੈ। ਨਾਰਮਲ ਵਿਆਹ ਤੇ ਫੜੇ ਜਾਂਦੇ ਚਪੇੜਾਂ ਪੈਣੀਆਂ ਹੈ, ਪਰ ਜਿਹੜੀ ਨੇ ਮੋਢੇ ਤੇ ਟੰਗੀ ਹੈ ਉਹ ਚੱਲ ਗਈ ਤੇ ਮੌਤ। ਉਹਨੇ ਦੋ ਵੇਟਰ ਬੁਲਾਏ, ਕਹਿੰਦਾ ਇਹਨਾਂ ਦੀ ਸੇਵਾ ਕਰੋ। ਮੈਂ ਕਿਹਾ ਹੈਲੋ ਕਿਹੜੀ? ਸਾਡੇ ਟੇਬਲ ਤੇ ਸਭ ਕੁਝ ਫਰੈਸ਼ ਆ ਰਿਹਾ, ਮੀਟ, ਮੱਛੀ, ਚਾਂਪਾਂ, ਮੁਰਗਾ। ਦਸ ਮਿੰਟ ਬਾਅਦ ਅੰਕਲ ਸ਼ਰਾਬ ਦੀ ਬੋਤਲ ਲੈ ਕੇ ਆ ਗਏ। ਮੈਂ ਕਿਹਾ ਅੰਕਲ ਜੀ ਅੱਠਵੀਂ ਚ ਆ ਆਪਾਂ ਹਜੇ, ਪਰ ਅਸੀਂ ਪੈਗ ਲਾਏ। ਪੈਗ ਪੁੱਗ ਲਾ ਕੇ ਸੈੱਟ ਹੋ ਗਏ। ਮੈਂ ਕਿਹਾ ਚੱਲੀਏ ਯਾਰ। ਕਾਲਾ ਕਹਿੰਦਾ ਨਹੀਂ ਯਾਰ, ਅੰਕਲ ਨੂੰ ਮਿਲ ਕੇ ਜਾਣਾ ਚਾਹੀਦਾ, ਕਿੰਨੀ ਸੇਵਾ ਕੀਤੀ ਨਾ ਉਹਨੇ। ਅਸੀਂ ਅੰਕਲ ਨੂੰ ਲੱਭਿਆ, ਮੈਂ ਕਿਹਾ ਅੰਕਲ ਜੀ ਜਾਈਏ। ਕਹਿੰਦਾ ਚੱਲੇ ਕਿੱਥੇ ਜੇ? ਮੈਂ ਕਿਹਾ ਹੁਣ ਹੋਏਗੀ ਅਸਲੀ ਸੇਵਾ। ਕਹਿੰਦਾ ਭੰਗੜਾ ਤੁਹਾਡਾ ਪਿਓ ਪਾਏਗਾ, ਅਸੀਂ ਸਕੂਲ ਦੀ ਯੂਨੀਫਾਰਮ ਪਾ ਕੇ ਉੱਤੇ ਲੁੱਡੀਆਂ ਪਾਉਣ ਡਏ ਆ, ਉੱਤੇ ਪ੍ਰੋਫੈਸ਼ਨਲ ਭੰਗੜੇ ਵਾਲੇ ਭੰਗੜਾ ਪਾ ਰਹੇ ਆ, ਲੋਕੀ ਉਹਨਾਂ ਨੂੰ ਛੱਡ ਕੇ ਸਾਨੂੰ ਕਹਿਣ ਡੇ ਕਾਰਡ ਦਿਓ ਆਪਣਾ ਕਾਰਡ। ਪੱਚੀ ਤੀਹ ਮਿੰਟ ਭੰਗੜਾ ਭੁੰਗੜਾ ਪਾ ਗਿਆ, ਖੱਲੀਆਂ ਪੈ ਗਈਆਂ, ਬੁਰੇ ਹਾਲ। ਮੈਂ ਕਿਹਾ ਅੰਕਲ ਜੀ ਜਾਈਏ। ਕਹਿੰਦਾ ਜਾਓ, ਪਰ ਬੇਟਾ ਇੱਕ ਸਲਾਹ ਦਊਂਗਾ, ਸਲਾਹ ਮੰਨਿਓ, ਕਦੀ ਵੀ ਕਿਸੇ ਦੇ ਵਿਆਹ ਤੇ ਜਾਣਾ ਨਾ ਪਲੀਜ਼ ਇੱਦਾਂ ਦੇ ਕੱਪੜੇ ਨਾ ਪਾ ਕੇ ਜਾਇਆ ਕਰੋ। ਮੈਂ ਕਿਹਾ ਸੌਰੀ ਅੰਕਲ ਜੀ। ਮੈਂ ਕਹਿੰਦਾ ਇੱਦਾਂ ਦੇ ਪਾ ਕੇ ਜਾਓ। ਮੈਂ ਕਿਹਾ ਮਤਲਬ? ਕਹਿੰਦਾ ਚਾਰ ਸਾਲ ਹੋ ਗਏ ਕਦੀ ਨਹੀਂ ਫੜਿਆ ਗਿਆ। ਮੈਂ ਕਿਹਾ ਅੰਕਲ ਜੀ ਇੱਕ ਵਾਰੀ ਇਹ ਚਲਾਇਓ ਮੇਰੇ ਇੱਥੇ ਰੱਖ ਕੇ। ਅੰਕਲ ਨੇ ਚਲਾਈ, ਆਵਾਜ਼ ਆਈ ਟਰਰ ਟਰਰ।